ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਪਾਤਸ਼ਾਹ ਜੀ ਦੇ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ 22ਵੇਂ ਸ਼ਲੋਕ ਆਰੰਭ ਹੁੰਦੇ ਹਨ। ਪਾਤਸ਼ਾਹ ਜੀ ਦੇ ਇਹ ਸ਼ਲੋਕ 312 ਤੇ 13 ਅੰਗ ਤੇ ਸੁਭਾਇਮਾਨ ਹਨ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਭਾਈ ਆਪਣੀ ਰਚਨਾ ਤੋਂ ਸਾਨੂੰ ਸੰਸਾਰੀ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਕਿਆ ਸਵਨਾ ਕਿਆ ਜਾਗਣਾ, ਗੁਰਮਤਿ ਤੇ ਪਰਵਾਨ। ਜਿਨਾ ਸਾਸ ਗਰਾਸ ਨਾ ਵਿਸਰੈ, ਸੇ ਪੂਰੇ ਪੁਰਖ ਪ੍ਰਧਾਨ। ਧੰਨ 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 ਸ੍ਰੀ ਸੋਢੀ ਸੁਲਤਾਨ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਆਈਏ ਅਗਲਾ ਸ਼ਲੋਕ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ, ਕਿਆ ਸਵਨਾ ਕਿਆ ਜਾਗਣਾ, ਗੁਰਮੁਖ ਤੇ ਪਰਵਾਨ। ਮਹਾਰਾਜ ਜੀ ਕਹਿੰਦੇ ਜਿਹੜੇ ਜਗਿਆਸੂ ਗੁਰਮੁਖ ਜਨ ਉਹ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦੇ ਹਨ, ਜਿਨ੍ਹਾਂ ਨੂੰ ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਾਗਣਾ ਸੌਣਾ ਇੱਕੋ ਬਰਾਬਰ ਦਾ ਹੀ ਹੁੰਦਾ ਹੈ, ਕਿਉਂਕਿ ਉਹ ਸਦਾ ਹੀ ਨਾਮ ਨੂੰ ਹਿਰਦੇ ਵਿੱਚ ਟਿਕਾਈ ਰੱਖਦੇ ਹਨ। ਸਵਾਸ ਸਵਾਸ ਦਿਨ ਰਾਤ ਉਹਨਾਂ ਦੇ ਹਿਰਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨਾਮ ਦੀ ਧੁਨ ਚੱਲਦੀ ਰਹਿੰਦੀ ਹੈ। ਇਹ ਲੜੀ ਮਹਾਰਾਜ ਜੀ ਕਹਿੰਦੇ ਇਹ ਨਾਮ ਦੀ ਜਿਹੜੀ ਧੁਨ ਹੈ, ਨਾਮ ਦਾ ਆਸਰਾ, ਉਹ ਜਾਗਦੇ ਵੀ ਤੇ ਸੌਂਦੇ ਵੀ ਲੈਂਦੇ ਹਨ। ਉਹਨਾਂ ਦਾ ਸਾਰਾ ਸਮਾਂ ਚਾਰ ਘੜੀਆਂ ਦਿਨ ਦੀਆਂ, ਚਾਰ ਰਾਤ ਦੀਆਂ, ਮਹਾਰਾਜ ਜੀ ਕਹਿੰਦੇ ਇੱਕੋ ਬਰਾਬਰ ਹੀ ਹੁੰਦੀਆਂ ਹਨ। ਉਹ ਆਮ ਮਨੁੱਖ ਦਾ ਜੀਣਾ ਤੇ ਭਾਵੇਂ ਅਲੱਗ ਹੈ। ਆਮ ਮਨਮੁਖ ਜਿਹੜਾ ਉਹ ਸੌਂਦਾ ਜਾਗਦਾ, ਪਰ ਗੁਰਮੁਖ ਸੌਂਦਾ ਵੀ ਜਾਗਦਾ ਹੀ ਹੈ। ਕਹਿੰਦੇ ਸਾਸ ਸਵਾਸ ਗੁਰੂ ਰਾਮਦਾਸ ਜੀ ਕਹਿੰਦੇ ਉਹਨਾਂ ਦੇ ਸੁੱਤੇ ਸਿੱਧੀ ਨਾਮ ਚੱਲਦਾ। ਤਾਂ ਹੀ ਬਚਨ ਕਰਦੇ ਨੇ ਗੁਰੂ ਰਾਮਦਾਸ ਜੀ, ਸ਼ਬਦ ਤਕਰੀਬਨ ਰਾਗੀ ਸਿੰਘ ਵੀ ਪੜ੍ਹਦੇ ਹਨ। ਕਿਆ ਸਭਨਾ ਕਿਆ ਜਾਗਣਾ ਗੁਰਮੁਖ ਤੇ ਪਰਵਾਨ। ਕਹਿੰਦੇ ਗੁਰਮੁਖਾਂ ਦਾ ਸਾਰਾ ਹੀ ਸਮਾਂ ਪ੍ਰਵਾਨ ਗੁਰੂ ਨੂੰ ਲੇਖੇ ਵਿੱਚ ਹੁੰਦਾ, ਗੁਰੂ ਦੇ ਪ੍ਰਭੂ ਦੇ ਪ੍ਰਮਾਤਮਾ ਦੇ ਲੇਖੇ ਵਿੱਚ ਲੱਗਦਾ, ਕਿਉਂਕਿ ਜਾਗਦੇ ਸੌਂਦੇ ਉਹ ਸਦਾ ਹੀ ਉਹਨੂੰ ਚੇਤੇ ਰੱਖਦੇ ਹਨ। ਉਹ ਨਾਮ ਨਾਲ ਉਹਨਾਂ ਦੀ ਬਿਰਤੀ ਜਿਹੜੀ ਛੇਤੀ ਕੀਤਿਆਂ ਉਖੜਦੀ ਨਹੀਂ ਹੈ। ਜਿਵੇਂ ਆਪਾਂ ਇੱਕ ਮਿੰਟ ਵਿੱਚ ਆਪਣਾ ਮਨ ਦੌੜ ਜਾਂਦਾ, ਆਪਾਂ ਨਾਮ ਨੂੰ ਵਿਸਾਰ ਦਿੰਦੇ ਹਾਂ, ਸਤਿਗੁਰੂ ਤੋਂ ਮਨ ਜਿਹੜਾ ਮਹਾਰਾਜ ਜੀ ਕਹਿੰਦੇ ਗੈਰ ਹੋ ਜਾਂਦਾ ਆਮ ਮਨੁੱਖ ਦਾ, ਪਰ ਉਹਨਾਂ ਦਾ ਸਦਾ ਹੀ ਧਿਆਤ ਆ ਕਿ ਜੇ ਬਾਰਾਂ ਹੀ ਮਨ ਉਹਦੇ ਵਿੱਚ ਹਾਜ਼ਰ ਹੀ ਰਹਿੰਦਾ, ਇੱਕੋ ਬਰਾਬਰੀ ਸਾਰਾ ਸਮਾਂ ਚੱਲਦਾ। ਇਸ ਕਰਕੇ ਉਹਨਾਂ ਦਾ ਹਰ ਸਮਾਂ ਪ੍ਰਵਾਨ ਹੁੰਦਾ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਸੇ ਪੂਰੇ ਪੁਰਖ ਪ੍ਰਧਾਨ। ਮਹਾਰਾਜ ਜੀ ਕਹਿੰਦੇ ਇਸ ਕਰਕੇ ਸਾਸ ਗਰਾਸ ਹੀ ਉਹ ਧਿਆਉਂਦੇ ਹਨ। ਜਾਗਦੇ ਹੋਏ ਵੀ ਸਵਾਸ ਸਵਾਸ ਜਪਦੇ ਹਨ, ਸਵਾਸ ਅੰਦਰ ਗਿਆ ਮਹਾਰਾਜ ਜੀ ਕਹਿੰਦੇ ਬਾਹਰ ਆਇਆ ਸਾਹ, ਮਹਾਰਾਜ ਜੀ ਕਹਿੰਦੇ ਹਰ ਸਾਹ ਦੇ ਨਾਲ ਉਹ ਧਿਆਉਂਦੇ ਹਨ। ਜਿਹਨੂੰ ਕਹਿੰਦੇ ਹਨ ਸਾਸ ਗਰਾਸ ਜਪਣਾ। ਆਪਣਾ ਸਾਹ ਬਾਹਰ ਆਉਂਦਾ, ਅੰਦਰ ਜਾਂਦਾ ਗਰਾਸ। ਮਹਾਰਾਜ ਜੀ ਕਹਿੰਦੇ ਇਹਦੇ ਨਾਲ ਉਹ ਵਿਸਰਦੇ ਨਹੀਂ, ਉਹਨੂੰ ਜਪਦੇ ਰਹਿੰਦੇ ਹਨ। ਇਸ ਕਰਕੇ ਉਹ ਪੂਰੇ ਪਰਮੇਸ਼ਰ ਵਿੱਚ ਮਹਾਰਾਜ ਜੀ ਕਹਿੰਦੇ ਲੀਨ ਹੋ ਜਾਂਦੇ ਹਨ। ਉਹ ਮਹਾਰਾਜ ਜੀ ਕਹਿੰਦੇ ਉਸ ਸੱਚੇ ਮਾਲਕ ਦੇ ਚਰਨਾਂ ਦੇ ਵਿੱਚ ਹਾਜ਼ਰ ਮਹਾਰਾਜ ਜੀ ਕਹਿੰਦੇ ਸਦਾ ਹੀ ਰਹਿੰਦੇ ਹਨ। ਇਸ ਕਰਕੇ ਉਹ ਪ੍ਰਭੂ ਦੀ, ਪ੍ਰਮਾਤਮਾ ਦੀ, ਪਰਮੇਸ਼ਰ ਦੀ, ਪੁਰਖ ਦੀ ਖੁਸ਼ੀ ਲਾ ਲੈਂਦੇ ਹਨ। ਕਰਮੀ ਸਤਿਗੁਰ ਪਾਈਐ ਅਨਦਿਨ ਲੱਗੇ ਧਿਆਨ। ਕਰਮੀ ਤੋਂ ਭਾਵ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਖੁਸ਼ੀ ਲੈ ਲੈਂਦੇ ਹਨ ਸਤਿਗੁਰਾਂ ਦੀ। ਕਰਮੀ ਸਤਿਗੁਰ ਪਾਈਏ ਅਨਦਿਨ ਲੱਗੇ ਧਿਆਨ। ਮਹਾਰਾਜ ਜੀ ਕਹਿੰਦੇ ਉਹਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਮਿਹਰ ਦੇ ਨਾਲ ਉਹਨੂੰ ਪਾ ਲੈਂਦੇ ਹਨ, ਦਿਨ ਰਾਤ ਹੀ ਧਿਆਨ ਜੋੜਦੇ ਹਨ। ਤਿਨ ਕੀ ਸੰਗਤ ਮਿਲ ਰਹਾ ਦਰਗਹਿ ਪਾਈਐ ਮਾਣ।
ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਸੰਗਤ ਮਿਲ ਜਾਵੇ। ਤੇ ਮਹਾਰਾਜ ਜੀ ਕਹਿੰਦੇ ਉਹ ਦਰਗਾਹ ਵਿੱਚ ਵੀ ਇੱਜ਼ਤ ਮਾਣ ਪਾਉਂਦੇ ਹਨ, ਗੁਰੂ ਸੱਚੇ ਮਾਲਕ ਦੀ ਸ਼ਰਨ ਗ੍ਰਹਿਣ ਕਰਦੇ ਹਨ ਗੁਰਮੁਖ ਜਨ। ਜਿਨ ਕੀ ਸੰਗਤ ਮਿਲ ਰਹਾ। ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਵੀ ਮਾਣ ਇੱਜ਼ਤ ਮਿਲਦਾ, ਲੋਕ ਪਰਲੋਕੀ ਸੁਹੇਲਾ ਹੁੰਦਾ ਜੀ। ਸੌਂਦੇ ਵਾਹ ਵਾਹ ਉਚਰਹਿ, ਉੱਠਦੇ ਭੀ ਵਾਹ ਕਰੇ ਨਾ। ਤੇ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਉਹਦਾ ਮਾਲਕ ਦੀ ਉਸਤਤ ਗਾਉਂਦੇ ਹਨ, ਸਦਾ ਹੀ ਉਹਦੀ ਵਾਹ ਵਾਹ ਕਰਦੇ ਹਨ ਸੱਚੇ ਪ੍ਰਭੂ ਦੀ। ਸੌਂਦੇ ਵੀ ਧੰਨ ਧੰਨ ਕਹਿੰਦੇ ਹਨ ਮਾਲਕ ਨੂੰ, ਤੂੰ ਧੰਨ ਹੈ ਪਰਮੇਸ਼ਰ ਜੀਓ, ਤੁਸੀਂ ਧੰਨ ਹੋ। ਧੰਨ ਧੰਨ ਉਹ ਪਰਮੇਸ਼ਰ, ਧੰਨ ਧੰਨ ਸਤਿਗੁਰੂ ਜੀ ਹਨ। ਉਹ ਸਦਾ ਹੀ ਉਹਦੀ ਜੈ ਕਰਦੇ ਹਨ ਮਾਲਕ ਦੀ ਕਿ ਉਹ ਧੰਨ ਹੈ, ਵਾਹ ਵਾਹ ਹੈ, ਕਿਉਂਕਿ ਉਹਦੀ ਬਰਾਬਰੀ ਨਹੀਂ ਨਾ ਕੋਈ ਕਰ ਸਕਦਾ। ਵਾਹ ਵਾਹ ਤੋਂ ਭਾਵ ਕੀ ਉਹਦੇ ਵਰਗਾ ਕੋਈ ਨਹੀਂ ਹੈ। ਉਹਦੀ ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਗੁਣ ਇੰਨੇ ਹਨ ਉਹ ਮਾਲਕ ਦੇ ਵਿੱਚ, ਇਸ ਕਰਕੇ ਉਹ ਵਾਹ ਹੈ। ਉਹ ਜਿਹੜਾ ਕੋਈ ਪਾਰਾਵਾਰ ਨਾ ਹੋਏ, ਜਿਹਦੇ ਵਿੱਚ ਗੁਣ ਹੀ ਬੇਅੰਤ ਹੋਣ, ਜਿਹਨੂੰ ਕੋਈ ਮਾਰ ਸਕਦਾ ਹੀ ਨਾ ਹੋਵੇ, ਉਹ ਵਾਹ ਹੈ ਪਰਮੇਸ਼ਰ। ਸੌਂਦੇ ਵੀ ਉਹਨੂੰ ਵਾਹ ਕਹਿੰਦੇ ਹਨ ਗੁਰਮੁਖ ਜਨ, ਉੱਠਦੇ ਵੀ ਉੱਠਣ ਸਾਰ ਹੀ ਕਹਿੰਦੇ ਹਨ ਮਾਲਕ ਜੀ ਤੁਸੀਂ ਵਾਹ ਹੋ, ਧੰਨ ਹੋ, ਜਿਨ੍ਹਾਂ ਨੇ ਅਗਲਾ ਦਿਨ ਅਗਲੇ ਸਵਾਸ ਬਖਸ਼ੇ, ਜ਼ਿੰਦਗੀ ਬਖਸ਼ੀ, ਇਸ ਕਰਕੇ ਤੁਸੀਂ ਧੰਨਤਾ ਯੋਗ ਵਾਹ ਹੋ। ਉਹ ਉੱਠਦੇ ਵੀ ਪ੍ਰਸੰਨ ਚਿੱਤ ਉਹਦੇ ਚਰਨਾਂ ਵਿੱਚ ਨਮਸਕਾਰ ਕਰਦੇ ਹਨ, ਸੌਂਦੇ ਵੀ ਉਹਨੂੰ ਨਮਸਕਾਰ ਕਰਕੇ ਹਨ। ਮਹਾਰਾਜ ਜੀ ਕਹਿੰਦੇ ਹਰ ਵਕਤ ਹੀ ਵਾਹ ਕਹਿੰਦੇ ਹਨ, ਉੱਠਦੇ ਵੀ ਵਾਹ ਕਰੇਨ। ਨਾਨਕ ਤੇ ਮੁਖ ਉਜਲੇ ਜੇ ਅਨ ਦਿਨ ਨਿਤ ਉਠ ਸਮਾਲੇਨ। ਮਹਾਰਾਜ ਜੀ ਕਹਿੰਦੇ ਸਮਾਂ ਸੰਭਾਲ ਲੈਂਦੇ ਹਨ। ਨਾਨਕ ਤੇ ਮੁਖ ਉਜਲੇ, ਨਾਨਕ ਉਹਨਾਂ ਦੇ ਮੁਖ ਤਾਂ ਹੀ ਉਜਲੇ ਹਨ। ਮਹਾਰਾਜ ਜੀ ਕਹਿੰਦੇ ਗੁਰੂ ਰਾਮਦਾਸ ਜੀ ਕਹਿੰਦੇ ਨਾਨਕ ਦਾਸ ਜੀ ਉਹ ਮੁਖ ਉਜਲੇ। ਮਹਾਰਾਜ ਜੀ ਕਹਿੰਦੇ ਮਾਨਕ ਜੀ ਉਹਦੇ ਮਾਲਕ ਦੇ ਘਰ ਵਿੱਚ ਉਹਨਾਂ ਦੇ ਮੁਖ ਉਜਲੇ ਹੁੰਦੇ ਹਨ, ਉਹਨਾਂ ਨੂੰ ਸ਼ਰਮਿੰਦਗੀ ਨਹੀਂ ਮਹਾਰਾਜ ਜੀ ਕਹਿੰਦੇ ਸਾਹਮਣਾ ਕਰਨਾ ਪੈਂਦਾ। ਦੁਨੀਆ ਵਿੱਚ ਵੀ ਮੁਖ ਉਜਲਾ ਖਿੜਿਆ ਮੱਥਾ ਹੁੰਦਾ ਹੈ ਤੇ ਦਰਗਾਹ ਵਿੱਚ ਵੀ ਮੁਖ ਉਜਲਾ ਹੁੰਦਾ ਹੈ। ਜਾਂ ਨਿਤ ਉੱਠ, ਮਹਾਰਾਜ ਜੀ ਕਹਿੰਦੇ ਸਮੇਂ ਦੀ ਸੰਭਾਲ ਕਰਦੇ ਹਨ। ਮਹੱਲਾ ਚੌਥਾ। ਅਗਲਾ ਬੰਦ ਮਹਾਰਾਜ ਜੀ ਦਾ ਸ਼ਬਦ ਆਰੰਭ ਹੁੰਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਸਤਿਗੁਰ ਸੇਵੀਐ ਆਪਣਾ ਪਾਈਏ ਨਾਮ ਅਪਾਰ। ਫਿਰ ਮਹਾਰਾਜ ਜੀ ਉਸਤਤ ਗਾਉਂਦੇ ਹਨ, ਕਹਿੰਦੇ ਸਤਿਗੁਰੂ ਨੂੰ ਜਪੀਏ, ਸੇਵੀਏ ਤੋਂ ਭਾਵ ਹੁੰਦਾ ਜਪਣਾ। ਮਹਾਰਾਜ ਜੀ ਕਹਿੰਦੇ ਸੱਚੇ ਸਤਿਗੁਰੂ ਨੂੰ ਜਪਣਾ ਕਰੀ, ਆਪਣੇ ਗੁਰਾਂ ਨੂੰ ਜਪੀਏ ਤੇ ਨਾਮ ਦੀ ਪ੍ਰਾਪਤੀ ਕਰ ਲਈਏ। ਭਉਜਲ ਡੁੱਬਦਿਆਂ ਕੱਢ ਲੈ, ਹਰ ਦਾਤ ਕਰੇ ਦਾਤਾਰ। ਮਹਾਰਾਜ ਜੀ ਕਹਿੰਦੇ ਭਾਈ ਉਹ ਭੌਜਲ ਤੋਂ ਪਾਰ ਕਰਦੇ ਨੇ ਮਹਾਰਾਜ। ਡੁੱਬਦਿਆਂ ਨੂੰ ਮਹਾਰਾਜ ਜੀ ਕਹਿੰਦੇ ਭੌਜਲ ਤੋਂ, ਭਵ ਸਾਗਰ ਤੋਂ ਪਾਰ ਕਰ ਦਿੰਦੇ ਹਨ। ਡੁੱਬਦੇ ਜੀਵਾਂ ਨੂੰ, ਡੁੱਬਦੇ ਮਨੁੱਖਾਂ ਨੂੰ ਮਹਾਰਾਜ ਜੀ ਕਹਿੰਦੇ ਪ੍ਰਾਨੀਆਂ ਨੂੰ ਇਸ ਭੌਜਲ ਤੋਂ ਕੱਢ ਲੈਂਦੇ ਹਨ। ਇਹ ਉਹਦੀ ਦਾਤ ਹੈ, ਇਹ ਉਹਦਾ ਗੁਣ ਹੈ। ਧੰਨ ਧੰਨ ਸੇ ਸਾਹ ਹੈ ਜੇ ਨਾਮ ਕਰੇ ਵਪਾਰ। ਮਹਾਰਾਜ ਜੀ ਕਹਿੰਦੇ ਧੰਨ ਧੰਨ ਉਹ ਸ਼ਾਹ ਹਨ ਜਿਹੜੇ ਸੱਚੇ ਨਾਮ ਦੇ ਸ਼ਾਹ ਹਨ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਉਹਨਾਂ ਨੂੰ ਧੰਨ ਕਹਿੰਦੇ ਹਾਂ ਜਿਹੜੇ ਸੱਚੇ ਨਾਮ ਦੇ ਸ਼ਾਹੂਕਾਰ ਹਨ, ਭਾਵ ਵਪਾਰੀ ਹਨ ਸੱਚੇ ਨਾਮ ਦੇ। ਗੁਰਮੁਖ ਜਨ ਜਿਹੜੇ ਸੱਚੇ ਨਾਮ ਦਾ ਵਪਾਰ ਕਰਦੇ ਹਨ। ਮਹਾਰਾਜ ਜੀ ਕਹਿੰਦੇ ਭਾਈ ਉਹ ਧੰਨ ਧੰਨ ਸੇ ਸਾਹਾ ਹੈ ਇਹ ਨਾਮ ਕਰੇ ਵਪਾਰ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸੱਚੇ ਨਾਮ ਨੂੰ ਮੁੱਖ ਰੱਖਿਆ, ਸੱਚੇ ਨਾਮ ਦੀ ਬੰਦਗੀ ਕੀਤੀ, ਇਹਦਾ ਵਣਜ ਕੀਤਾ, ਉਹ ਧੰਨਤਾ ਯੋਗ ਹਨ। ਵਣਜਾਰੇ ਸਿੱਖ ਆਵੰਦੇ ਸ਼ਬਦ ਲੰਘਾਵਨ ਹਾਰ। ਤੇ ਮਹਾਰਾਜ ਜੀ ਕਹਿੰਦੇ ਉਹ ਵਣਜਾਰੇ ਸਿੱਖ ਹਨ, ਕਿਉਂ ਸੱਚੇ ਨਾਮ ਦਾ ਭਾਈ ਵਣਜ ਕਰਦੇ ਹਨ, ਇਸ ਕਰਕੇ ਉਹ ਸੱਚੇ ਪ੍ਰਭੂ ਦੇ ਵਣਜਾਰੇ ਹਨ। ਜਿਵੇਂ ਸੰਸਾਰੀ ਕੋਈ ਵਣਜਾਰਾ ਕਿਸੇ ਵਸਤੂ ਦਾ ਹੁੰਦਾ, ਕੋਈ ਕਿਸੇ ਦਾ, ਵਪਾਰੀ ਨੂੰ ਵਣਜਾਰਾ ਕਹਿੰਦੇ ਹਨ ਜਿਹੜੇ ਗਲੀਆਂ 'ਚ ਵਣਜ ਕਰਦੇ ਹਨ, ਗਲੀਆਂ 'ਚ ਕੰਮ ਕਾਰ ਕਰਦੇ ਨੇ ਤੁਰ ਕੇ। ਪੁਰਾਤਨ ਸਮਿਆਂ 'ਚ ਵਣਜਾਰੇ ਹੁੰਦੇ ਸੀ, ਕੋਈ ਕਿਸੇ ਚੀਜ਼ ਦਾ ਮੋਢਿਆਂ ਤੇ ਕੱਪੜਾ ਰੱਖ ਕੇ ਹੁੰਦੇ ਸੀ ਤੇ ਮੋਢਿਆਂ ਤੇ ਜਾਂ ਕੁਝ ਨਾ ਕੁਝ ਰੱਖਿਆ ਹੋਣਾ, ਉਹਨਾਂ ਨੂੰ ਵਣਜਾਰੇ ਕਹਿੰਦੇ ਸੀ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦੇ ਸਿੱਖ ਗੁਰੂ ਦੇ ਵਣਜਾਰੇ ਹਨ, ਕਿਉਂਕਿ ਉਹ ਸੱਚੇ ਨਾਮ ਦਾ ਵਪਾਰਕ ਵਸਤੂ ਵੇਚਦੇ ਹਨ। ਉਹ ਕਹਿੰਦੇ ਹਨ ਭਾਈ ਨਾਮ ਦੀ ਪ੍ਰਾਪਤੀ ਕਰ ਲਓ, ਨਾਮ ਦੀ ਵਸਤੂ ਲੈ ਲਓ ਜਿਹੜੀ ਭਵ ਸਾਗਰ ਤੋਂ ਪਾਰ ਕਰ ਦੇਵੇਗੀ। ਵਣਜਾਰੇ ਸਿੱਖ ਆਵੰਦੇ ਸ਼ਬਦ ਲੰਘਾਵਨ ਹਾਰ। ਉਹ ਗੁਰੂ ਪਾਸ ਪਿਆਰਿਓ ਆਉਂਦੇ ਹਨ, ਸ਼ਬਦ ਰਾਹੀਂ ਉਹ ਭਵ ਸਾਗਰ ਤੋਂ ਪਾਰ ਕਰ ਦਿੰਦੇ ਹਨ। ਜਨ ਨਾਨਕ ਜਿਨ ਕੋ ਕਿਰਪਾ ਭਈ ਤਿਨ ਸੇਵਿਆ ਸਿਰਜਨਹਾਰ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ ਨਾਨਕ। ਮਹਾਰਾਜ ਜੀ ਕਹਿੰਦੇ ਹੇ ਜਨ ਨਾਨਕ, ਜਿਨ ਕੋ ਕਿਰਪਾ, ਜਿਨ੍ਹਾਂ ਤੇ ਉਹਨਾਂ ਦੀ ਭਾਈ ਕਿਰਪਾ ਹੋ ਗਈ, ਮਹਾਰਾਜ ਜੀ ਕਹਿੰਦੇ ਉਹਨਾਂ ਨੇ ਉਹਨੂੰ ਜਪਣਾ ਕੀਤਾ ਸਿਰਜਣਹਾਰ ਨੂੰ। ਸਤਿਗੁਰੂ ਜੀ ਕਹਿੰਦੇ ਨਾਨਕ ਦਾਸ ਜਿਨ੍ਹਾਂ ਤੇ ਉਹਦੀ ਕਿਰਪਾ ਹੋਈ ਮੇਰੇ ਤੇ, ਮਹਾਰਾਜ ਜੀ ਕਹਿੰਦੇ ਉਹਨੇ ਕਿਰਪਾ ਕਰਤੀ ਪ੍ਰਭੂ ਨੇ, ਹਰੀ ਨੇ ਉਹਨਾਂ ਨੇ ਕਿਰਪਾ ਕਰਕੇ ਇਸ ਜਪਣ ਦੀ ਜਾਚ ਦੱਸਦੀ। ਉਹ ਸਿਰਜਣਹਾਰ ਨੂੰ ਜਪਣ ਦਾ ਮਹਾਰਾਜ ਜੀ ਕਹਿੰਦੇ ਸਮਾਂ, ਇਹ ਅਵਸਰ, ਇਹ ਜਾਚ ਅਕਲ ਬਖਸ਼ਦੀ। ਪੌੜੀ ਅੱਗੇ ਪੌੜੀ ਮਹਾਰਾਜ ਜੀ ਆਰੰਭ ਕਰਦੇ ਹਨ ਭਾਈ, ਸੱਚ ਸੱਚੇ ਕੇ ਜਨ ਭਗਤ ਹੈ, ਸੱਚ ਸੱਚਾ ਜਿਨੀ ਅਰਾਧਿਆ।
ਮਹਾਰਾਜ ਜੀ ਕਹਿੰਦੇ ਭਾਈ ਅਸੀਂ ਸੱਚੇ ਦੇ ਭਗਤ ਹਾਂ। ਉਹ ਸੱਚੇ ਮਾਲਕ ਸੱਚ ਹੈ, ਉਹ ਸੱਚਾ ਮਾਲਕ ਅਟੱਲ ਹੈ ਉਹਦੇ ਬਚਨ। ਮਹਾਰਾਜ ਜੀ ਕਹਿੰਦੇ ਉਹ ਸੱਚੇ ਨੂੰ, ਸੱਚ ਨੂੰ ਜਪ ਕੇ ਅਸੀਂ ਜਨ ਬਣੇ ਹਾਂ, ਉਹਦੇ ਭਗਤ ਬਣੇ ਹਾਂ। ਸੱਚਾ ਜਿਨੀ ਅਰਾਧਿਆ, ਜਿਨ੍ਹਾਂ ਨੇ ਸੱਚ ਨੂੰ ਅਰਾਧਨਾ ਕੀਤਾ, ਪਾਤਸ਼ਾਹ ਜੀ ਕਹਿੰਦੇ ਉਹ ਸੱਚ ਵਿੱਚ ਲੀਨ ਹੋ ਗਏ। ਜਿਨ ਗੁਰਮੁਖ ਖੋਜ ਢੰਢੋਲਿਆ, ਤਿਨ ਅੰਦਰੋਂ ਹੀ ਸੱਚ ਲਾਧਿਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ ਢੰਡੋਲ ਲਿਆ ਨਾ, ਜਿਵੇਂ ਇੱਕ ਦੁੱਧ ਦੇ ਵਿੱਚੋਂ ਮੱਖਣ ਕੱਢ ਲੈਂਦੀ ਹੈ ਮਧਾਣੀ, ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਗੁਰਮੁਖਾਂ ਨੇ ਹਿਰਦੇ ਵਿੱਚ ਇਹਨੂੰ ਢੰਡੋਲ ਲਿਆ, ਹਿਰਦੇ ਵਿੱਚ ਹੀ ਉਹ ਮਾਲਕ ਨੂੰ ਪ੍ਰਾਪਤ ਕਰ ਲਿਆ, ਲੱਭ ਰਿਹਾ। ਤੇ ਜਿਹੜਾ ਸਾਕਤ ਤੇ ਮਨਮੁਖ ਹੈ ਉਹ ਬਾਹਰ ਢੂੰਡਦਾ ਰਿਹਾ। ਜਿਹੜਾ ਅਣਜਾਣ ਮਨੁੱਖ ਹੈ ਨਾ, ਜਿਹਨੂੰ ਅਕਲ ਨਹੀਂ ਆਈ, ਜਿਹਨੂੰ ਸੋਝੀ ਨਹੀਂ ਸੀ, ਉਹ ਬਾਹਰ ਲੱਭਦਾ ਰਿਹਾ, ਠੇਡੇ ਖਾਂਦਾ ਰਿਹਾ, ਕਦੀ ਕਿਤੇ ਪ੍ਰਿਥਵੀ ਤੇ ਕਦੀ ਕਿਤੇ। ਪਰ ਗੁਰਮੁਖਾਂ ਨੇ ਤਾਂ ਪਤਾ ਸੀ ਕੋਈ ਹਿਰਦੇ ਵਿੱਚ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਗੁਰਮੁਖਾਂ ਨੇ ਖੋਜ ਲਿਆ, ਢੰਡੋਲ ਲਿਆ, ਤੇ ਅੰਦਰੋਂ ਹੀ ਸੱਚ ਲਾਧਿਆ। ਉਹ ਸੱਚੇ ਪ੍ਰਭੂ ਨੂੰ ਅੰਦਰੋਂ ਹੀ ਲੱਭ ਲਿਆ ਉਹਨਾਂ ਨੇ। ਸੱਚ ਸਾਹਿਬ ਸੱਚ ਜਿਨੀ ਸੇਵਿਆ, ਕਾਲ ਕੰਟਕ ਮਾਰ ਤਿਨ ਸਾਧਿਆ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਸਾਹਿਬ ਨੂੰ ਸੱਚੇ ਨੂੰ ਜਪ ਲਿਆ, ਸੱਚ ਸਾਹਿਬ ਜਿਨੀ ਸੇਵਿਆ ਜਪਿਆ, ਮਹਾਰਾਜ ਜੀ ਕਹਿੰਦੇ ਕਾਲ ਦਾ ਕੰਡਾ ਉਹਨਾਂ ਨੂੰ ਚੁੱਭਦਾ ਨਹੀਂ ਹੈ। ਕਾਲ ਕੰਟਕ ਤੋਂ ਭਾਵ ਹੁੰਦਾ ਕੰਡਾ, ਜਿਵੇਂ ਕੰਡਾ ਚੁੱਭਦਾ ਨਾ ਬੜਾ ਦਰਦ ਹੁੰਦਾ, ਸੂਲ ਚੁੱਭਦੀ ਹੈ। ਮਹਾਰਾਜ ਜੀ ਕਹਿੰਦੇ ਕਾਲ ਦਾ ਕੰਡਾ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ, ਉਹ ਮੌਤ ਨਹੀਂ ਲਿਆ ਸਕਦਾ, ਕਿਉਂਕਿ ਸਤਿਗੁਰੂ ਨੂੰ ਜਪ ਲਿਆ। ਸੱਚੇ ਮਾਲਕ ਵਿੱਚ ਮਹਾਰਾਜ ਜੀ ਕਹਿੰਦੇ ਗੁਰਮੁਖ ਜਨ ਜਪ ਕੇ ਲੀਨ ਹੋ ਗਏ, ਕਾਲ ਕੰਟਕ ਮਾਰ ਤਿੰਨਾ ਸਾਧਿਆ। ਉਹਨਾਂ ਨੇ ਕਾਲ ਨੂੰ ਵੀ ਮਾਰਤਾ, ਕਾਲ ਨੂੰ ਵੀ ਮਾਤ ਦੇਤੀ। ਭਾਵ ਸੱਚ ਸੱਚਾ ਸਭ ਤੋਂ ਵੱਡਾ ਹੈ। ਸੱਚ ਸੇਵਨ ਸੇ ਸੱਚ ਰਲਾਧਿਆ। ਮਹਾਰਾਜ ਜੀ ਕਹਿੰਦੇ ਸੱਚ ਪੁਰਖ ਪਰਮੇਸ਼ਰ ਸਭ ਤੋਂ ਵੱਡਾ ਹੈ। ਉਹ ਸੱਚਾ ਹੈ ਨਾ ਜਿਹੜਾ ਸੱਚ ਸੱਚਾ ਸਭ ਤੋਂ ਵੱਡਾ ਹੈ। ਸੱਚ ਸੇਵਨ, ਜਿਹੜੇ ਸੱਚ ਨੂੰ ਜਪਦੇ ਹਨ ਪ੍ਰਭੂ ਨੂੰ, ਮਾਲਕ ਨੂੰ, ਪ੍ਰਭੂ ਨੂੰ, ਹਰੀ ਨੂੰ, ਮਹਾਰਾਜ ਜੀ ਕਹਿੰਦੇ ਉਹ ਜਪ ਕੇ ਉਹ ਸੱਚ ਦੇ ਵਿੱਚ ਰਲ ਜਾਂਦੇ ਹਨ। ਸੱਚ ਨੂੰ ਧਿਆਉਣ ਦੇ ਨਾਲ, ਉਹਦੇ ਨਾਮ ਨੂੰ ਜਪਣ ਦੇ ਨਾਲ, ਇਹ ਸੱਚਾ ਪਰਮੇਸ਼ਰ ਹੈ ਅਕਾਲ ਪੁਰਖ, ਜਿਹੜੇ ਉਹਦੇ ਨਾਮ ਦੀ ਆਰਾਧਨਾ ਵੱਡੇ ਦੀ ਕਰਦੇ ਹਨ, ਕਹਿੰਦੇ ਸੇ ਸੱਚ ਰਲਾਧਿਆ, ਉਹਦੇ ਵਿੱਚ ਰਲ ਗਏ, ਭਾਵ ਇੱਕ ਹੋ ਗਏ। ਸੱਚ ਸੱਚੇ ਨੂੰ ਸਬਾਸ ਹੈ, ਸੱਚ ਸੱਚਾ ਸੇਵ ਫਲਾਦਿਆ।
ਅਖੀਰਲੀ ਤੁਕ ਵਿੱਚ ਭਾਈ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਉਹ ਸੱਚਾ ਮਾਲਕ, ਸੱਚ ਸੱਚੇ ਨੂੰ ਸਬਾਸ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਸਬਾਸ ਹੈ, ਉਹ ਧੰਨ ਧੰਨ ਹੈ ਸੱਚਾ ਪ੍ਰਭੂ, ਉਹ ਪ੍ਰਭੂ, ਉਹ ਪਰਮੇਸ਼ਰ, ਉਹ ਪੁਰਖ ਪਰਮਾਤਮਾ। ਮਹਾਰਾਜ ਜੀ ਕਹਿੰਦੇ ਧੰਨ ਹੈ। ਉਹ ਧੰਨਤਾ ਜੋਗਨ ਸਤਿਗੁਰ ਜੀ ਸੱਚ ਸੱਚ ਸੇਵ, ਉਹ ਧੰਨ ਧੰਨ ਕਹਿ ਕੇ ਮਹਾਰਾਜ ਜੀ ਕਹਿੰਦੇ ਉਹ ਸੱਚੇ ਮਾਲਕ ਵਿੱਚ ਹੀ ਇੱਕ ਹੋ ਜਾਂਦੇ ਹਨ। ਉਹ ਗੁਰਮੁਖ ਜਨ, ਭਗਤ ਜਨ, ਗੁਰੂ ਦੇ ਪਿਆਰੇ ਸਿੱਖ। ਮਹਾਰਾਜ ਜੀ ਕਹਿੰਦੇ ਸਦਾ ਹੀ ਕਹਿੰਦੇ ਹਨ, ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ, ਜਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਅਬ ਸਿਰਜਣਹਾਰੇ ਧਾਰਿਆ। ਮਹਾਰਾਜ ਜੀ ਕਹਿੰਦੇ ਸੱਚਾ ਗੁਰੂ ਸਾਡਾ ਧੰਨ ਹੈ ਅਤੇ ਉਹਦਾ ਨਾਮ ਧੰਨ ਹੈ, ਉਹ ਪੁਰਖ ਪਰਮੇਸ਼ਰ ਧੰਨ ਹੈ, ਕਿਉਂਕਿ ਜਿਹਦੇ ਕਾਰਨ ਉਹ ਸੱਚ ਦੇ ਵਿੱਚ ਅਸੀਂ ਲੀਨ ਹੋ ਗਏ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸ਼ਲੋਕ ਪੌੜੀ ਦੇ ਵਿੱਚ ਸਤਿਗੁਰ ਜੀ ਸਾਨੂੰ ਜੀਵਾਂ ਨੂੰ ਭਾਈ ਮਤ ਉਪਦੇਸ਼ ਬਖਸ਼ਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ।